ਜੋ ਮਛੀਆਂ ਕੋਗੇ ਛਪੀਆਂ ਸਾਰਾ ਕੁਝ ਦੁਆਰਾ ਜਿਹੜਾ ਹੈ ਬਾਬੇ ਨਾਨਕ ਦੀ ਵੇਂ ਦੇ ਵਿੱਚ ਇਹ ਸ਼ੁਰੂ ਹੋ ਗਿਆ ਬਾਰਸ਼ਾਂ ਦਾ ਪਾਣੀ ਹੈ ਕਿ ਉਹ ਵਗਣਾ ਸ਼ੁਰੂ ਹੋ ਗਿਆ ਪਹਿਲੀ ਵਾਰੀ ਹੈ ਇਹਨਾਂ ਦਿਨਾਂ ਦੇ ਵਿੱਚ ਇਹ ਵੇਂ ਦੇ ਵਿੱਚ ਕਾਫੀ ਪਾਣੀ ਜਿਹੜਾ ਹੈਗਾ ਵਗ ਰਿਹਾ ਕਿਉਂਕਿ ਹਿਆਰਪੁਰ ਏਰੀਆ 'ਚ ਕਾਫੀ ਬਾਰਸ਼ਾਂ ਹੋਈਆਂ ਹੈ ਤੇ ਦਰਿਆ ਦੇ ਵਿੱਚ ਵੀ ਪਾਣੀ ਜਿਆਦਾ ਹੋਣ ਕਰਕੇ ਤੇ ਇਹ ਤਰ ਕਾਲੀ ਵੇਂ ਦੇ ਵਿੱਚ ਵੀ ਕਾਫੀ ਪਨਿਗਦਾ ਹੈ ਉਹ ਅਗੜਿਆ। ਤੋਂ ਜੇ ਸ਼ੁਰੂਆਤ ਹੋਈ ਹੈ ਬਾਰਸ਼ਾਂ ਦੀ। ਤੋਂ ਇਹ ਨਦੀਆਂ ਦਰਿਆਈ ਜਿਹੜੇ ਹੈ ਇਹ ਕੁਦਰਤੀ ਸਰੋਤ ਸਾਡੇ ਜਿੰਨੀ ਵੀ بارش ਹੁੰਦੇ ਉਹ ਪਾਣੀ ਉਹ ਵਹਾ ਕੇ ਲੈ ਕੇ ਜਾਂਦਾ ਹੈ। ਜੇ ਕਰੇ ਬੰਦ ਹੋ ਜਾਂਦੇ ਆ। ਫਿਰ ਕਹਿੰਦਾ ਦਿਨਾਂ ਦੇ ਵਿੱਚ ਸਭ ਤੋਂ ਵੱਡੀ ਸਮੱਸਿਆ ਰਣਾ ਦੇਸ਼ੇ ਕਰਕੇ ਆਉਂਦੀ ਹੈ ਜਿਹੜੀ ਅਸੀਂ ਉਹਨਾਂ ਦੇ ਵੇਹ ਆ ਰਸਤੇ ਆ ਉਹਨਾਂ ਨੂੰ ਅਸੀਂ ਬੰਦ ਕਰ ਦਿੰਦੇ ਆ ਤੇ ਕੁਦਰਤੀ ਸਰੋਤ ਜਿਹੜਾ ਹੈ ਤੇ ਕੁਦਰਤ ਦੀਆਂ ਦਾਤਾਂ ਕੁਦਰਤ ਦੀਆਂ ਨਿਯਮਾਂ ਕੁਦਰਤ ਦੀ ਸ੍ਰੀ ਜਿਹੜੀ ਹੈ ਰਚਨਾ ਬਨਹਾਰੀ ਕੁਦਰਤ ਵਿੱਚ ਆ ਤੇਰਾ ਅੰਤ ਨਹੀਂ ਲੱਭੀ ਜੇ ਬਿਨਾਂ ਮਿੱਟੀ ਦੀ ਪੂਰਤ ਨਹੀਂ ਇਹੋ ਤੁਰਕੀ ਬਾਣੀ ਆਈ ਸਗਲੀ ਤਿੰਨ ਕਮਟਾਈ ਬਾਰੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ